ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਜੋ ਅਖੰਡ ਪਾਠ ਸਾਹਿਬ ਉਹਨਾਂ ਮਹਾਂਪੁਰਸ਼ਾਂ ਦੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਪਿੰਡ ਖੰਭਾ ਦੀ ਸੰਗਤ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਕਰਵਾ ਰਹੇ ਨੇ। ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ।
ਤਨਾ ਵਡ ਭਾਗਾ ਮਿਲ ਪਰਤਖ ਗੁਸਾਈਆਂ, ਤਨਾ ਵਡ ਭਾਗਾ ਮਿਲ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਗੋਬਿੰਦ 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 ਸੰਗ, ਨਾਮ ਦੇਉ ਮਨ ਦੀਨਾ। ਗੋਬਿੰਦ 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 ਸੰਗ, ਨਾਮ ਦੇਉ ਮਨ ਦੀਨਾ। ਆਦਿ ਦਾਨ ਕੋ ਸਿਮਰੋ ਹੋਇਓ ਦਾਖੀਨਾ। ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ। ਇਹ ਬਿਧ ਸੁਣ ਕੈ ਜਾਟਰੋ ਉਠ
ਇਹ YouTube ਤੇ ਜਾਣੀ ਹੈ।
ਮਿਲ ਪਰਤਖ
ਇਹ ਉਹ ਸਥਾਨ ਹੈ ਜੋ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਪਿੰਡ ਖੰਭਾ ਦੇ ਨੀਂਹ ਪੱਥਰ ਰੱਖਿਆ ਸੀ। ਇਹ ਉਹ ਸਥਾਨ ਹੈ।
ਤਨਾ ਵਡ ਭਾਗਾ, ਤਨਾ
ਇਹ ਗੁਰੂ ਮਹਾਰਾਜ ਦੀ ਆ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ।
ਇਧਰ ਵਿੱਚ ਲੈ, ਵਿੱਚ ਦੀ ਤਸਵੀਰ।
ਤਨਾ ਵਡ ਭਾਗਾ ਮਿਲ ਪਰਤਖ ਗੁਸਾਈਆਂ।
ਨਾਲ ਬੋਲੀ ਵੀ ਚੱਲ ਆ ਹਲਵਾਈ ਆ ਜੀ, ਆ ਰੋਟੀਆਂ ਵਾਲੇ ਸੇਵਾ ਵਾਲੇ ਆ ਜੀ, ਆ ਸੇਵਾ।
ਹਾਂ ਹਾਂਜੀ ਜੀ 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 ਇਹ ਸਾਡੇ ਹਲਵਾਈ ਸਾਹਿਬ ਜੀ ਜਿਹੜੇ ਬਾ ਗੁਰੂ ਮਹਾਰਾਜ ਜੀ ਦਾ ਪ੍ਰਸ਼ਾਦਾ ਤਿਆਰ ਕਰ ਰਹੇ ਨੇ, ਇਹ ਸੰਗਤਾਂ ਸੇਵਾ ਕਰ ਰਹੀਆਂ ਨੇ।
ਇਹ ਭਾਂਡਿਆਂ ਵਾਲੀ ਸਰਕਾਰ ਸੇਵਾ।
ਤੋ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ।
ਉਧਰ ਸੇਵਾਦਾਰ ਸਾਰੇ ਲੰਗਰ ਵਾਲੇ ਖਲੋਤੇ ਆ।
ਸੋ ਸਾਰੀ ਹੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ।
ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਸਰਬੱਤ ਨਗਰ ਤੱਕ ਪਹੁੰਚ ਸਕੇ ਤੇ ਗੁਰੂ ਮਹਾਰਾਜ ਦੇ ਹਰੇਕ ਪਿੰਡਾਂ ਦੇ ਵਿੱਚ ਗੁਰੂ ਮਹਾਰਾਜ ਦੀ ਸ਼ਹੀਦੀ ਦਿਹਾੜੇ ਜਿਹੜੇ ਤੇ ਸ਼ਹੀਦਾਂ ਨੂੰ ਯਾਦ ਕਰਨ ਦੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾਣ।
ਪ੍ਰੀਤ ਚਰਨ ਕਬੀਰਾ।